ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਅਭਿਆਸ 5.1 ਦੇ 3 ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ, ਹੇਠ ਲਿਖੀਆਂ ਖਾਲੀ ਥਾਵਾਂ ਭਰੋ। 1 ਰੁਪਏ ਵਿੱਚ 50 ਪੈਸੇ ਦੇ ਖਾਲੀ ਥਾਂ ਸਿੱਕੇ ਹੁੰਦੇ ਹਨ। ਤਾਂ ਬੇਟਾ, 1 ਰੁਪਈਏ ਦੇ ਵਿੱਚ ਕਿੰਨੇ ਪੈਸੇ ਹੁੰਦੇ ਆ? 100 ਪੈਸੇ ਹੁੰਦੇ ਆ। ਅਸੀਂ 100 ਬਟਾ 50 ਕਰ ਦਵਾਂਗੇ, 0 ਨਾਲ 0 ਕੱਟੀ ਗਈ, 5 ਦੂਣੀ 10, ਤਾਂ ਬਰਾਬਰੇ 2 ਸਿੱਕੇ ਹੁੰਦੇ ਆ। ਠੀਕ ਹੈ, ਪਤਾ ਲੱਗ ਗਿਆ ਕਿਵੇਂ ਕੱਢਿਆ ਅਸੀਂ? ਰੁਪਈਏ ਦੇ ਪੈਸੇ ਬਣਾ ਲਏ ਤੇ 50 ਪੈਸੇ 'ਚ ਇੱਕ ਸਿੱਕਾ ਹੁੰਦਾ, 100 ਪੈਸੇ ਦੇ ਵਿੱਚ ਦੋ ਸਿੱਕੇ ਹੁੰਦੇ ਆ, ਭਾਗ ਕਰਤਾ। 10 ਰੁਪਈਏ ਵਿੱਚ 2 ਰੁਪਏ ਦੇ ਕਿੰਨੇ ਸਿੱਕੇ ਹੋਣਗੇ? ਇਹ ਬੇਟਾ 10 ਬਟਾ 2 ਕਰ ਦਵਾਂਗੇ, 2 ਏਕਮ 2, 2 5 10। ਇਹ ਬੇਟਾ ਕੱਟਣਾ ਵੀ ਨਾਲ ਦੀ ਨਾਲ ਸਿੱਖ ਲੈਣਾ। 5 ਸਿੱਕੇ ਹੋਣਗੇ 10 ਰੁਪਈਏ ਦੇ ਵਿੱਚ 2-2 ਰੁਪਈਏ ਦੇ। ਅੱਗੇ 1.50, 1 ਰੁਪਈਏ 50 ਪੈਸੇ ਵਿੱਚ 50 ਪੈਸੇ ਦੇ ਕਿੰਨੇ ਸਿੱਕੇ? 1 ਰੁਪਏ 50 ਪੈਸੇ 'ਚ 150 ਪੈਸੇ ਹੋ ਗਏ ਨਾ ਟੋਟਲ ਬੇਟਾ। 150 ਬਟਾ 50, 0 ਨਾਲ 0 ਕੱਟੀ ਗਈ, ਪੰਜੂ ਤੀਏ 15, ਤਾਂ ਬਰਾਬਰੇ 3 ਸਿੱਕੇ ਹੁੰਦੇ ਆ। ਅੱਗੇ ਬੇਟਾ ਕੀ ਕਹਿੰਦਾ? 100 ਰੁਪਈਏ 100 ਬਣਾਉਣ ਲਈ 10 ਰੁਪਏ ਦੇ ਕਿੰਨੇ ਨੋਟ ਲੱਗਣਗੇ? ਇਹ ਵੀ ਬੇਟਾ 100 ਬਟਾ 10 ਕਰ ਦਵਾਂਗੇ, ਕਿਉਂਕਿ ਰੁਪਈਏ ਹੀ ਆ ਦੋਵੇਂ, 0 ਨਾਲ 0 ਕੱਟੀ ਗਈ, ਆ 10 ਹੀ ਰਹਿ ਗਿਆ, ਤਾਂ 10 ਨੋਟ ਲੱਗਣਗੇ। ਜੇ 10 ਨੋਟ 10-10 ਦੇ ਹੋਣ ਤਾਂ ਕਿੰਨੇ ਪੈਸੇ ਬਣ ਜਾਂਦੇ? 100 ਰੁਪਈਆ। ਅੱਗੇ ਕਹਿੰਦਾ, 20 ਰੁਪਈਏ ਬਣਾਉਣ ਲਈ 5 ਰੁਪਏ ਦੇ ਕਿੰਨੇ ਸਿੱਕੇ ਲੱਗਣਗੇ? ਤਾਂ 20 ਬਟਾ 5 ਕਰ ਦਵਾਂਗੇ, 5 ਏਕਮ 5, ਪੰਜੂ ਚੌਕਾ 20, ਤਾਂ ਕਿੰਨੇ ਸਿੱਕੇ 5-5 ਰੁਪਏ ਦੇ? 4 ਸਿੱਕੇ ਲੱਗਣਗੇ 20 ਰੁਪਈਏ ਬਣਾਉਣ ਦੇ ਲਈ। ਠੀਕ ਹੈ ਬੇਟਾ, ਤਾਂ ਇਹਦੇ ਨਾਲ ਹੀ ਬੇਟਾ ਇਹ 5.1 ਅਭਿਆਸ ਦਾ 3 ਨੰਬਰ ਸਵਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਬੇਟਾ ਆਪਾਂ ਅਗਲੀ ਅਭਿਆਸ ਦੇ ਵਿੱਚ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।